ਪੰਜਾਬ ਸਰਕਾਰ ਦੋ ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
ਦਸ ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਤੁਹਾਡਾ ਹੈਲਥ ਕਾਰਡ ਬਣ ਜੂਗਾ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਖੁਸ਼ੀ ਚੋਪੜਾ। ਇਸ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੀਨ ਅਤੇ ਜਾਪਾਨ ਦੇ ਦੌਰੇ ਦੇ ਉੱਪਰ ਨੇ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ China ਦੇ ਵਿੱਚ ਜੋ ਚੱਲ ਰਿਹਾ S C O Summit ਹੈ, ਉਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਬੀਤੇ ਦਿਨ China ਦੇ ਰਾਸ਼ਟਰਪਤੀ ਜਿਨਪਿੰਗ ਦੇ ਨਾਲ ਮੁਲਾਕਾਤ ਹੋਈ ਤੇ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰਸ਼ੀਆ ਦੇ ਰਾਸ਼ਟਰਪਤੀ ਪੁਤਿਨ ਦੀ ਜੋ ਕਿ ਅੱਜ ਮੁਲਾਕਾਤ ਹੋਵੇਗੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਦੋਨਾਂ ਦੇ ਮੁਲਾਕਾਤ ਦੇ ਵਿੱਚ ਕਈ ਜੋ ਵੱਡੇ ਫੈਸਲੇ ਹੋ ਸਕਦੇ ਨੇ ਤੇ ਕਈ ਜੋ ਹੋਰ ਜੋ ਮੁੱਦੇ ਹੈ ਉਹਨਾਂ ਦੇ ਉੱਪਰ ਵੀ ਗੱਲਬਾਤ ਹੋ ਸਕਦੀ ਹੈ। ਇਸ ਦੇ ਨਾਲ ਹੀ ਅੱਜ ਰਾਸ਼ਟਰਪਤੀ ਪੁਤਿਨ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿੱਚ ਜਦੋਂ ਮੁਲਾਕਾਤ ਹੋਵੇਗੀ, ਉਸ ਸਮੇਂ ਜੋ ਯੂਕਰੇਨ ਅਤੇ ਰਸ਼ੀਆ ਦੀ ਵਾਰ ਚੱਲ ਰਹੀ ਹੈ ਉਸ ਦੇ ਉੱਪਰ ਵੀ ਚਰਚਾ ਹੋ ਸਕਦੀ ਹੈ ਤੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅਮਰੀਕਾ ਦੇ ਵੱਲੋਂ ਲਗਾਏ ਗਏ ਜੋ ਟੈਰਿਫ ਹੈ ਉਸ ਦੇ ਉੱਪਰ ਵੀ ਅੱਜ ਚਰਚਾ ਹੋ ਸਕਦੀ ਹੈ। ਜੇਕਰ ਆਪਾਂ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਸਮੇਂ China ਦੇ ਵਿੱਚ S C O Summit ਦੇ ਵਿੱਚ ਪਹੁੰਚੇ ਹੋਏ ਨੇ ਤੇ ਬੀਤੇ ਦਿਨ ਸੱਤ ਸਾਲ ਬਾਅਦ ਉਹਨਾਂ ਦੀ ਮੁਲਾਕਾਤ China ਦੇ ਰਾਸ਼ਟਰਪਤੀ ਜਿਨਪਿੰਗ ਦੇ ਨਾਲ ਹੋਈ ਤੇ ਹੁਣ ਇਹ ਪੰਦਰਵੇਂ ਜੋ ਕਿ ਸਾਲਾਨਾ ਜੋ S C O Summit ਹੈ ਉਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਹੋਏ ਨੇ ਤੇ ਹੁਣ China ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਤੋਂ ਬਾਅਦ ਅੱਜ ਪੁਤਿਨ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਵੇਗੀ। ਇਹ ਜੋ ਮੁਲਾਕਾਤ ਹੈ S C O Summit ਤੋਂ ਜੋ ਕਿ ਬਾਅਦ ਦੇ ਵਿੱਚ ਕੀਤੀ ਜਾਵੇਗੀ। ਜੀ ਹਾਂ, S C O Summit ਦੇ ਦੌਰਾਨ ਇਹ ਮੁਲਾਕਾਤ ਨਹੀਂ ਹੋਵੇਗੀ, ਬਾਅਦ ਦੇ ਵਿੱਚ ਦੋਨਾਂ ਦੀ ਮੁਲਾਕਾਤ ਹੋਵੇਗੀ ਤੇ ਉਸ ਸਮੇਂ ਜੋ ਕਈ ਮੁੱਦੇ ਹੈ ਉਸ ਦੇ ਉੱਪਰ ਚਰਚਾ ਹੋ ਸਕਦੀ ਹੈ, ਕਿਉਂਕਿ ਇਸ ਸਮੇਂ ਰੂਸ ਅਤੇ ਯੂਕਰੇਨ ਦੀ ਜੋ ਵਾਰ ਹੈ ਉਹ ਕਾਫੀ ਜ਼ਿਆਦਾ ਇਸ ਦਾ ਵੀ ਮਾਹੌਲ ਭਖਿਆ ਹੋਵੇ ਹੋਇਆ ਤੇ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਅਮਰੀਕਾ ਦੇ ਵੱਲੋਂ ਲਗਾਏ ਗਏ ਟੈਰਿਫ ਦੇ ਉੱਪਰ ਵੀ ਅੱਜ ਪੁਤਿਨ ਦੇ ਨਾਲ ਚਰਚਾ ਹੋ ਸਕਦੀ ਹੈ ਤੇ ਹੋਰ ਜੋ ਰਿਸ਼ਤੇ ਹੈ ਉਹਨਾਂ ਨੂੰ ਗੂੜਾ ਬਣਾਉਣ ਦੀ ਗੱਲ ਵੀ ਇੱਥੇ ਕੀਤੀ ਗਈ ਹੈ, ਕਿਉਂਕਿ ਇੱਕ ਸਤੰਬਰ ਤੋਂ ਹੁਣ ਜੋ ਨਿਯਮਾਂ ਦੇ ਵਿੱਚ ਕਈ ਜ਼ਿਆਦਾ ਬਦਲਾਅ ਆਉਣ ਵਾਲੇ ਨੇ, ਜਿਸ ਤੋਂ ਬਾਅਦ ਕਈ ਜੋ ਕਿ ਚੇਂਜਸ ਵੀ ਭਾਰਤ ਅਤੇ ਯੂਕਰੇਨ ਦੀ ਗੱਲ ਕਰੀਏ ਜਾਂ ਫਿਰ ਆਪਾਂ ਗੱਲ ਕਰੀਏ ਰਸ਼ੀਆ ਦੀ ਤੇ ਹੋਰ ਜਾਪਾਨ ਤੇ China ਦੇ ਵਿੱਚੋਂ ਸੰਬੰਧ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਹੋਰ ਜ਼ਿਆਦਾ ਗਹਿਰੇ ਬਣਾਏ ਜਾ ਰਹੇ ਨੇ ਅਤੇ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਰੇ ਦੇਸ਼ ਹੈ ਉਹ ਇਕਜੁੱਟ ਹੋ ਕੇ ਰਹਿ ਸਕਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਖੁਸ਼ੀ ਚੋਪੜਾ। ਇਸ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੀਨ ਅਤੇ ਜਾਪਾਨ ਦੇ ਦੌਰੇ ਦੇ ਉੱਪਰ ਨੇ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ China ਦੇ ਵਿੱਚ ਜੋ ਚੱਲ ਰਿਹਾ S C O Summit ਹੈ, ਉਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਬੀਤੇ ਦਿਨ China ਦੇ ਰਾਸ਼ਟਰਪਤੀ ਜਿਨਪਿੰਗ ਦੇ ਨਾਲ ਮੁਲਾਕਾਤ ਹੋਈ ਤੇ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰਸ਼ੀਆ ਦੇ ਰਾਸ਼ਟਰਪਤੀ ਪੁਤਿਨ ਦੀ ਜੋ ਕਿ ਅੱਜ ਮੁਲਾਕਾਤ ਹੋਵੇਗੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਦੋਨਾਂ ਦੇ ਮੁਲਾਕਾਤ ਦੇ ਵਿੱਚ ਕਈ ਜੋ ਵੱਡੇ ਫੈਸਲੇ ਹੋ ਸਕਦੇ ਨੇ ਤੇ ਕਈ ਜੋ ਹੋਰ ਜੋ ਮੁੱਦੇ ਹੈ ਉਹਨਾਂ ਦੇ ਉੱਪਰ ਵੀ ਗੱਲਬਾਤ ਹੋ ਸਕਦੀ ਹੈ। ਇਸ ਦੇ ਨਾਲ ਹੀ ਅੱਜ ਰਾਸ਼ਟਰਪਤੀ ਪੁਤਿਨ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿੱਚ ਜਦੋਂ ਮੁਲਾਕਾਤ ਹੋਵੇਗੀ, ਉਸ ਸਮੇਂ ਜੋ ਯੂਕਰੇਨ ਅਤੇ ਰਸ਼ੀਆ ਦੀ ਵਾਰ ਚੱਲ ਰਹੀ ਹੈ ਉਸ ਦੇ ਉੱਪਰ ਵੀ ਚਰਚਾ ਹੋ ਸਕਦੀ ਹੈ ਤੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅਮਰੀਕਾ ਦੇ ਵੱਲੋਂ ਲਗਾਏ ਗਏ ਜੋ ਟੈਰਿਫ ਹੈ ਉਸ ਦੇ ਉੱਪਰ ਵੀ ਅੱਜ ਚਰਚਾ ਹੋ ਸਕਦੀ ਹੈ। ਜੇਕਰ ਆਪਾਂ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਸਮੇਂ China ਦੇ ਵਿੱਚ S C O Summit ਦੇ ਵਿੱਚ ਪਹੁੰਚੇ ਹੋਏ ਨੇ ਤੇ ਬੀਤੇ ਦਿਨ ਸੱਤ ਸਾਲ ਬਾਅਦ ਉਹਨਾਂ ਦੀ ਮੁਲਾਕਾਤ China ਦੇ ਰਾਸ਼ਟਰਪਤੀ ਜਿਨਪਿੰਗ ਦੇ ਨਾਲ ਹੋਈ ਤੇ ਹੁਣ ਇਹ ਪੰਦਰਵੇਂ ਜੋ ਕਿ ਸਾਲਾਨਾ ਜੋ S C O Summit ਹੈ ਉਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਹੋਏ ਨੇ ਤੇ ਹੁਣ China ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਤੋਂ ਬਾਅਦ ਅੱਜ ਪੁਤਿਨ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਵੇਗੀ। ਇਹ ਜੋ ਮੁਲਾਕਾਤ ਹੈ S C O Summit ਤੋਂ ਜੋ ਕਿ ਬਾਅਦ ਦੇ ਵਿੱਚ ਕੀਤੀ ਜਾਵੇਗੀ। ਜੀ ਹਾਂ, S C O Summit ਦੇ ਦੌਰਾਨ ਇਹ ਮੁਲਾਕਾਤ ਨਹੀਂ ਹੋਵੇਗੀ, ਬਾਅਦ ਦੇ ਵਿੱਚ ਦੋਨਾਂ ਦੀ ਮੁਲਾਕਾਤ ਹੋਵੇਗੀ ਤੇ ਉਸ ਸਮੇਂ ਜੋ ਕਈ ਮੁੱਦੇ ਹੈ ਉਸ ਦੇ ਉੱਪਰ ਚਰਚਾ ਹੋ ਸਕਦੀ ਹੈ, ਕਿਉਂਕਿ ਇਸ ਸਮੇਂ ਰੂਸ ਅਤੇ ਯੂਕਰੇਨ ਦੀ ਜੋ ਵਾਰ ਹੈ ਉਹ ਕਾਫੀ ਜ਼ਿਆਦਾ ਇਸ ਦਾ ਵੀ ਮਾਹੌਲ ਭਖਿਆ ਹੋਵੇ ਹੋਇਆ ਤੇ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਅਮਰੀਕਾ ਦੇ ਵੱਲੋਂ ਲਗਾਏ ਗਏ ਟੈਰਿਫ ਦੇ ਉੱਪਰ ਵੀ ਅੱਜ ਪੁਤਿਨ ਦੇ ਨਾਲ ਚਰਚਾ ਹੋ ਸਕਦੀ ਹੈ ਤੇ ਹੋਰ ਜੋ ਰਿਸ਼ਤੇ ਹੈ ਉਹਨਾਂ ਨੂੰ ਗੂੜਾ ਬਣਾਉਣ ਦੀ ਗੱਲ ਵੀ ਇੱਥੇ ਕੀਤੀ ਗਈ ਹੈ, ਕਿਉਂਕਿ ਇੱਕ ਸਤੰਬਰ ਤੋਂ ਹੁਣ ਜੋ ਨਿਯਮਾਂ ਦੇ ਵਿੱਚ ਕਈ ਜ਼ਿਆਦਾ ਬਦਲਾਅ ਆਉਣ ਵਾਲੇ ਨੇ, ਜਿਸ ਤੋਂ ਬਾਅਦ ਕਈ ਜੋ ਕਿ ਚੇਂਜਸ ਵੀ ਭਾਰਤ ਅਤੇ ਯੂਕਰੇਨ ਦੀ ਗੱਲ ਕਰੀਏ ਜਾਂ ਫਿਰ ਆਪਾਂ ਗੱਲ ਕਰੀਏ ਰਸ਼ੀਆ ਦੀ ਤੇ ਹੋਰ ਜਾਪਾਨ ਤੇ China ਦੇ ਵਿੱਚੋਂ ਸੰਬੰਧ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਹੋਰ ਜ਼ਿਆਦਾ ਗਹਿਰੇ ਬਣਾਏ ਜਾ ਰਹੇ ਨੇ ਅਤੇ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਰੇ ਦੇਸ਼ ਹੈ ਉਹ ਇਕਜੁੱਟ ਹੋ ਕੇ ਰਹਿ ਸਕਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਖੁਸ਼ੀ ਚੋਪੜਾ। ਇਸ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੀਨ ਅਤੇ ਜਾਪਾਨ ਦੇ ਦੌਰੇ ਦੇ ਉੱਪਰ ਨੇ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ China ਦੇ ਵਿੱਚ ਜੋ ਚੱਲ ਰਿਹਾ S C O Summit ਹੈ, ਉਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਬੀਤੇ ਦਿਨ China ਦੇ ਰਾਸ਼ਟਰਪਤੀ ਜਿਨਪਿੰਗ ਦੇ ਨਾਲ ਮੁਲਾਕਾਤ ਹੋਈ ਤੇ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰਸ਼ੀਆ ਦੇ ਰਾਸ਼ਟਰਪਤੀ ਪੁਤਿਨ ਦੀ ਜੋ ਕਿ ਅੱਜ ਮੁਲਾਕਾਤ ਹੋਵੇਗੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਦੋਨਾਂ ਦੇ ਮੁਲਾਕਾਤ ਦੇ ਵਿੱਚ ਕਈ ਜੋ ਵੱਡੇ ਫੈਸਲੇ ਹੋ ਸਕਦੇ ਨੇ ਤੇ ਕਈ ਜੋ ਹੋਰ ਜੋ ਮੁੱਦੇ ਹੈ ਉਹਨਾਂ ਦੇ ਉੱਪਰ ਵੀ ਗੱਲਬਾਤ ਹੋ ਸਕਦੀ ਹੈ। ਇਸ ਦੇ ਨਾਲ ਹੀ ਅੱਜ ਰਾਸ਼ਟਰਪਤੀ ਪੁਤਿਨ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿੱਚ ਜਦੋਂ ਮੁਲਾਕਾਤ ਹੋਵੇਗੀ, ਉਸ ਸਮੇਂ ਜੋ ਯੂਕਰੇਨ ਅਤੇ ਰਸ਼ੀਆ ਦੀ ਵਾਰ ਚੱਲ ਰਹੀ ਹੈ ਉਸ ਦੇ ਉੱਪਰ ਵੀ ਚਰਚਾ ਹੋ ਸਕਦੀ ਹੈ ਤੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅਮਰੀਕਾ ਦੇ ਵੱਲੋਂ ਲਗਾਏ ਗਏ ਜੋ ਟੈਰਿਫ ਹੈ ਉਸ ਦੇ ਉੱਪਰ ਵੀ ਅੱਜ ਚਰਚਾ ਹੋ ਸਕਦੀ ਹੈ। ਜੇਕਰ ਆਪਾਂ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਸਮੇਂ China ਦੇ ਵਿੱਚ S C O Summit ਦੇ ਵਿੱਚ ਪਹੁੰਚੇ ਹੋਏ ਨੇ ਤੇ ਬੀਤੇ ਦਿਨ ਸੱਤ ਸਾਲ ਬਾਅਦ ਉਹਨਾਂ ਦੀ ਮੁਲਾਕਾਤ China ਦੇ ਰਾਸ਼ਟਰਪਤੀ ਜਿਨਪਿੰਗ ਦੇ ਨਾਲ ਹੋਈ ਤੇ ਹੁਣ ਇਹ ਪੰਦਰਵੇਂ ਜੋ ਕਿ ਸਾਲਾਨਾ ਜੋ S C O Summit ਹੈ ਉਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਹੋਏ ਨੇ ਤੇ ਹੁਣ China ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਤੋਂ ਬਾਅਦ ਅੱਜ ਪੁਤਿਨ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਵੇਗੀ। ਇਹ ਜੋ ਮੁਲਾਕਾਤ ਹੈ S C O Summit ਤੋਂ ਜੋ ਕਿ ਬਾਅਦ ਦੇ ਵਿੱਚ ਕੀਤੀ ਜਾਵੇਗੀ। ਜੀ ਹਾਂ, S C O Summit ਦੇ ਦੌਰਾਨ ਇਹ ਮੁਲਾਕਾਤ ਨਹੀਂ ਹੋਵੇਗੀ, ਬਾਅਦ ਦੇ ਵਿੱਚ ਦੋਨਾਂ ਦੀ ਮੁਲਾਕਾਤ ਹੋਵੇਗੀ ਤੇ ਉਸ ਸਮੇਂ ਜੋ ਕਈ ਮੁੱਦੇ ਹੈ ਉਸ ਦੇ ਉੱਪਰ ਚਰਚਾ ਹੋ ਸਕਦੀ ਹੈ, ਕਿਉਂਕਿ ਇਸ ਸਮੇਂ ਰੂਸ ਅਤੇ ਯੂਕਰੇਨ ਦੀ ਜੋ ਵਾਰ ਹੈ ਉਹ ਕਾਫੀ ਜ਼ਿਆਦਾ ਇਸ ਦਾ ਵੀ ਮਾਹੌਲ ਭਖਿਆ ਹੋਵੇ ਹੋਇਆ ਤੇ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਅਮਰੀਕਾ ਦੇ ਵੱਲੋਂ ਲਗਾਏ ਗਏ ਟੈਰਿਫ ਦੇ ਉੱਪਰ ਵੀ ਅੱਜ ਪੁਤਿਨ ਦੇ ਨਾਲ ਚਰਚਾ ਹੋ ਸਕਦੀ ਹੈ ਤੇ ਹੋਰ ਜੋ ਰਿਸ਼ਤੇ ਹੈ ਉਹਨਾਂ ਨੂੰ ਗੂੜਾ ਬਣਾਉਣ ਦੀ ਗੱਲ ਵੀ ਇੱਥੇ ਕੀਤੀ ਗਈ ਹੈ, ਕਿਉਂਕਿ ਇੱਕ ਸਤੰਬਰ ਤੋਂ ਹੁਣ ਜੋ ਨਿਯਮਾਂ ਦੇ ਵਿੱਚ ਕਈ ਜ਼ਿਆਦਾ ਬਦਲਾਅ ਆਉਣ ਵਾਲੇ ਨੇ, ਜਿਸ ਤੋਂ ਬਾਅਦ ਕਈ ਜੋ ਕਿ ਚੇਂਜਸ ਵੀ ਭਾਰਤ ਅਤੇ ਯੂਕਰੇਨ ਦੀ ਗੱਲ ਕਰੀਏ ਜਾਂ ਫਿਰ ਆਪਾਂ ਗੱਲ ਕਰੀਏ ਰਸ਼ੀਆ ਦੀ ਤੇ ਹੋਰ ਜਾਪਾਨ ਤੇ China ਦੇ ਵਿੱਚ ਜੋ ਸੰਬੰਧ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਹੋਰ ਜ਼ਿਆਦਾ ਗਹਿਰੇ ਬਣਾਏ ਜਾ ਰਹੇ ਨੇ ਅਤੇ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਰੇ ਦੇਸ਼ ਹੈ ਉਹ ਇਕਜੁੱਟ ਹੋ ਕੇ ਰਹਿ ਸਕਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਖੁਸ਼ੀ ਚੋਪੜਾ। ਇਸ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੀਨ ਅਤੇ ਜਾਪਾਨ ਦੇ ਦੌਰੇ ਦੇ ਉੱਪਰ ਨੇ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ China ਦੇ ਵਿੱਚ ਜੋ ਚੱਲ ਰਿਹਾ S C O Summit ਹੈ ਉਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਬੀਤੇ ਦਿਨ China ਦੇ ਰਾਸ਼ਟਰਪਤੀ ਜਿਨਪਿੰਗ ਦੇ ਨਾਲ ਮੁਲਾਕਾਤ ਹੋਈ ਤੇ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰਸ਼ੀਆ ਦੇ ਰਾਸ਼ਟਰਪਤੀ ਪੁਤਿਨ ਦੀ ਜੋ ਕਿ ਅੱਜ ਮੁਲਾਕਾਤ ਹੋਵੇਗੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਦੋਨਾਂ ਦੇ ਮੁਲਾਕਾਤ ਦੇ ਵਿੱਚ ਕਈ ਜੋ ਵੱਡੇ ਫੈਸਲੇ ਹੋ ਸਕਦੇ ਨੇ ਤੇ ਕਈ ਜੋ ਹੋਰ ਜੋ ਮੁੱਦੇ ਹੈ ਉਹਨਾਂ ਦੇ ਉੱਪਰ ਵੀ ਗੱਲਬਾਤ ਹੋ ਸਕਦੀ ਹੈ। ਇਸ ਦੇ ਨਾਲ ਹੀ ਅੱਜ ਰਾਸ਼ਟਰਪਤੀ ਪੁਤਿਨ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿੱਚ ਜਦੋਂ ਮੁਲਾਕਾਤ ਹੋਵੇਗੀ, ਉਸ ਸਮੇਂ ਜੋ ਯੂਕਰੇਨ ਅਤੇ ਰਸ਼ੀਆ ਦੀ ਵਾਰ ਚੱਲ ਰਹੀ ਹੈ, ਉਸ ਦੇ ਉੱਪਰ ਵੀ ਚਰਚਾ ਹੋ ਸਕਦੀ ਹੈ ਤੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅਮਰੀਕਾ ਦੇ ਵੱਲੋਂ ਲਗਾਏ ਗਏ ਜੋ ਟੈਰਿਫ ਹੈ, ਉਸ ਦੇ ਉੱਪਰ ਵੀ ਅੱਜ ਚਰਚਾ ਹੋ ਸਕਦੀ ਹੈ। ਜੇਕਰ ਆਪਾਂ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਸਮੇਂ China ਦੇ ਵਿੱਚ S C O Summit ਦੇ ਵਿੱਚ ਪਹੁੰਚੇ ਹੋਏ ਨੇ ਤੇ ਬੀਤੇ ਦਿਨ ਸੱਤ ਸਾਲ ਬਾਅਦ ਉਹਨਾਂ ਦੀ ਮੁਲਾਕਾਤ China ਦੇ ਰਾਸ਼ਟਰਪਤੀ ਜਿਨਪਿੰਗ ਦੇ ਨਾਲ ਹੋਈ ਤੇ ਹੁਣ ਇਹ ਪੰਦਰਵੇਂ ਜੋ ਕਿ ਸਾਲਾਨਾ ਜੋ S C O Summit ਹੈ, ਉਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਹੋਏ ਨੇ ਤੇ ਹੁਣ China ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਤੋਂ ਬਾਅਦ ਅੱਜ ਪੁਤਿਨ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਵੇਗੀ। ਇਹ ਜੋ ਮੁਲਾਕਾਤ ਹੈ S C O Summit ਤੋਂ ਜੋ ਕਿ ਬਾਅਦ ਦੇ ਵਿੱਚ ਕੀਤੀ ਜਾਵੇਗੀ। ਜੀ ਹਾਂ, S C O Summit ਦੇ ਦੌਰਾਨ ਇਹ ਮੁਲਾਕਾਤ ਨਹੀਂ ਹੋਵੇਗੀ, ਬਾਅਦ ਦੇ ਵਿੱਚ ਦੋਨਾਂ ਦੀ ਮੁਲਾਕਾਤ ਹੋਵੇਗੀ ਤੇ ਉਸ ਸਮੇਂ ਜੋ ਕਈ ਮੁੱਦੇ ਹੈ, ਉਸ ਦੇ ਉੱਪਰ ਚਰਚਾ ਹੋ ਸਕਦੀ ਹੈ, ਕਿਉਂਕਿ ਇਸ ਸਮੇਂ ਰੂਸ ਅਤੇ ਯੂਕਰੇਨ ਦੀ ਜੋ ਵਾਰ ਹੈ, ਉਹ ਕਾਫੀ ਜ਼ਿਆਦਾ ਇਸ ਦਾ ਵੀ ਮਾਹੌਲ ਭਖਿਆ ਹੋਵੇ ਹੋਇਆ ਤੇ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਅਮਰੀਕਾ ਦੇ ਵੱਲੋਂ ਲਗਾਏ ਗਏ ਟੈਰਿਫ ਦੇ ਉੱਪਰ ਵੀ ਅੱਜ ਪੁਤਿਨ ਦੇ ਨਾਲ ਚਰਚਾ ਹੋ ਸਕਦੀ ਹੈ ਤੇ ਹੋਰ ਜੋ ਰਿਸ਼ਤੇ ਹੈ, ਉਹਨਾਂ ਨੂੰ ਗੂੜਾ ਬਣਾਉਣ ਦੀ ਗੱਲ ਵੀ ਇੱਥੇ ਕੀਤੀ ਗਈ ਹੈ, ਕਿਉਂਕਿ ਇੱਕ ਸਤੰਬਰ ਤੋਂ ਹੁਣ ਜੋ ਨਿਯਮਾਂ ਦੇ ਵਿੱਚ ਕਈ ਜ਼ਿਆਦਾ ਬਦਲਾਅ ਆਉਣ ਵਾਲੇ ਨੇ, ਜਿਸ ਤੋਂ ਬਾਅਦ ਕਈ ਜੋ ਕਿ ਚੇਂਜਸ ਵੀ ਭਾਰਤ ਅਤੇ ਯੂਕਰੇਨ ਦੀ ਗੱਲ ਕਰੀਏ ਜਾਂ ਫਿਰ ਆਪਾਂ ਗੱਲ ਕਰੀਏ ਰਸ਼ੀਆ ਦੀ ਤੇ ਹੋਰ ਜਾਪਾਨ ਤੇ China ਦੇ ਵਿੱਚ ਜੋ ਸੰਬੰਧ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਹੋਰ ਜ਼ਿਆਦਾ ਗਹਿਰੇ ਬਣਾਏ ਜਾ ਰਹੇ ਨੇ ਅਤੇ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਰੇ ਦੇਸ਼ ਹੈ, ਉਹ ਇਕਜੁੱਟ ਹੋ ਕੇ ਰਹਿ ਸਕਦੇ ਨੇ।